ਆ ਗਿਆ ਆਪਣਾ ਜੀ rangla Punjab ਜ਼ੀਰੋ ਕਿਲੋਮੀਟਰ ਤੇ ਆ ਆਪਣਾ ਆ ਗਿਆ ਡੋਰ ਮੇਨ ਐਂਟਰੀ ਜਿੱਥੋਂ। ਤੇ ਆਹ ਦੇਖ ਲਓ, ਇਹ rangla Punjab ਚਿੱਤ ਕਰੇ ਗੱਡੀ ਇੰਗਲੈਂਡ ਤੋਂ ਪੰਜਾਬ ਵੱਲ ਨੂੰ। ਗੁਰੂ ਨਾਨਕ ਦੇਵ ਜੀ ਦੀ ਫੋਟੋ ਲਾਈ ਹੋਈ ਆ, ਕਿੰਨਾ ਵਧੀਆ ਬਣਾਇਆ ਹੋਇਆ ਉਹ ਦੇਖਿਓ, ਘੜੇ ਲਾਏ ਹੋਏ ਵਿੱਚ ਬੱਲਬ ਲਾਏ ਹੋਏ, ਰਾਤ ਨੂੰ ਤਾਂ ਹੋਰ ਜ਼ਿਆਦਾ ਘੈਂਟ ਲੱਗਦੇ ਹੋਣੇ। ਫੁਲਕਾਰੀ ਲਾਈ ਹੋਈ ਆ, ਪੂਰਾ ਜਿਵੇਂ ਆਪਣਾ ਨਾ rangla Punjab ਹੁੰਦਾ ਸੀ ਪਹਿਲਾਂ, ਪੰਜਾਬ ਦਾ ਸੱਭਿਆਚਾਰ, ਉਹ ਚੀਜ਼ ਸਾਂਭੀ ਹੋਈ ਆ। ਉਹ ਆਪਣਾ ਪੁਰਾਣਾ ਬਚਪਨ ਯਾਦ ਆ ਜਾਂਦਾ ਯਾਰ, ਅਸੀਂ ਵੀ ਬੰਟੇ ਖੇਡਦੇ ਹੁੰਦੇ ਸੀ, ਤਰੰਗ ਪੈਲ, ਰਾਣੀ, ਟਾਨਾ ਲਾਉਣਾ, ਨਿਸ਼ਾਨਾ ਲਾਉਣਾ। ਇਹ ਜੋ ਚੀਜ਼ਾਂ ਆਪਾਂ ਦੇਖ ਰਹੇ ਹਾਂ ਨਾ, ਇਹ ਸਿਰਫ ਨੱਬੇ ਪਚਾਨਵੇਂ ਦੇ ਦਸ਼ਕ ਦੇ ਵਿੱਚ ਵਿੱਚ ਦੇ ਜਿਹੜੇ ਬੋਰਨ ਆ ਨਾ, ਇਹ ਉਹਨਾਂ ਨੇ ਸ਼ਾਇਦ ਇਹ ਰੀਅਲ 'ਚ ਵੀ ਦੇਖਿਆ ਹੋਈਆਂ। ਮੈਂ ਵੀ ਬਹੁਤ ਕੁਝ ਦੇਖਿਆ ਹੋਇਆ ਰੀਅਲ 'ਚ। ਹਾਂਜੀ ਦੋਸਤੋ, ਸਵਾਗਤ ਆ ਅੱਜ ਦੀ ਇੱਕ ਨਵੀਂ ਵੀਡੀਓ 'ਚ। ਤੇ ਅੱਜ ਤੁਹਾਨੂੰ ਆਪਾਂ ਐਕਸਪਲੋਰ ਕਰਨਾ rangla Punjab ਤੇ ਹਵੇਲੀ। ਆ ਆ ਗਈ ਸਾਰੀ ਮਗਰਲੀ ਸਾਈਡ ਪਾਰਕਿੰਗ, ਤੇ ਪਾਰਕਿੰਗ ਤੇ ਤੁਹਾਨੂੰ ਮੈਂ ਹੋਰ ਮੈਂ ਘੈਂਟ ਚੀਜ਼ ਦਿਖਾਉਣਾ ਪਹਿਲਾਂ। ਲਓ ਜੀ, ਜੋਰਾ ਸਮਰੀਤ ਸਿੰਘ ਨੇ ਆਉਂਦੇ ਪਰ ਟਰੈਕਟਰ ਸਾਂਭ ਲਿਆ ਆ। ਹਾਂਜੀ ਹਾਂਜੀ, ਆਹ ਟਰੈਕਟਰ ਬਹੁਤ ਯਾਰ ਲੋਕੀ ਤੇ ਫੋਟੋ ਖਿੱਚਦੇ ਆ ਮੈਸੀ ਤੇ, ਤੁਸੀਂ ਬਹੁਤ ਦੇਖੀ ਹੋਣਾ ਸਟੋਰੀਆਂ। ਚੱਲੀਏ, ਆਜੋ, ਚੱਲ ਛੱਡਦੇ ਹੁਣ ਜਾ। ਆ ਪਹਿਲਾਂ ਨਾ ਕੱਖ ਨਹੀਂ ਹੁੰਦਾ ਜੀ, ਸਿਰਫ ਇੱਕ ਆਹ ਗੱਡੀਆਂ ਵਾਲੀ ਗੇਮ ਹੁੰਦੀ ਸੀ ਤੇ ਆਹ ਜਿੰਨੇ ਵੀ ਟੇਬਲ ਲੱਗੇ ਕੱਖ ਨਹੀਂ ਹੁੰਦਾ ਸੀ। ਹੁਣ ਨਾ ਇਹ ਬਣ ਗਿਆ। ਆਹ ਦੇਖੋ, ਇੱਧਰ ਵੀ ਸ਼ੋਪਾਂ ਸ਼ੋਪਾਂ ਆ ਗਈਆਂ ਅੰਦਰ, ਤੁਸੀਂ ਘਰ ਵਾਸਤੇ ਪਰਚੇਜ਼ ਕਰ ਸਕਦੇ ਆ। ਆ ਗਿਆ ਆਪਣਾ ਜੀ rangla Punjab ਜ਼ੀਰੋ ਕਿਲੋਮੀਟਰ ਤੇ ਆ ਆਪਣਾ ਆ ਗਿਆ ਡੋਰ ਮੇਨ ਐਂਟਰੀ ਜਿੱਥੋਂ। ਤੇ ਆਹ ਦੇਖ ਲਓ, ਇਹ rangla Punjab ਚਿੱਤ ਕਰੇ ਗੱਡੀ ਇੰਗਲੈਂਡ ਤੋਂ ਪੰਜਾਬ ਵੱਲ ਨੂੰ ਮੋੜ ਲਵਾਂ। ਦੇਖੋ ਰੱਥ ਜਿਹਨੂੰ ਇਹ ਆ ਇੱਧਰ ਉਹ ਕੀ ਕਹਿੰਦੇ ਇਹਨੂੰ, ਕੀ ਕਰ ਹੈ? ਹਾਂ, ਇੱਕ ਕਿੱਕਲੀ ਪਾਉਂਦੇ ਫਿਰ ਇੱਧਰ ਪੰਜਾਬਣ ਮੁਟਿਆਰਾਂ। ਆਓ ਬਈ, ਆਹ ਦੀ ਐਂਟਰੈਂਸ ਦੇਖੋ। ਪਹਿਲਾਂ ਗੁਰੂ ਨਾਨਕ ਦੇਵ ਜੀ ਦੀ ਫੋਟੋ ਲਾਈ ਹੋਈ ਆ, ਕਿੰਨਾ ਵਧੀਆ ਬਣਾਇਆ ਹੋਇਆ ਉਹ ਦੇਖਿਓ, ਘੜੇ ਲਾਏ ਹੋਏ ਵਿੱਚ ਬੱਲਬ ਲਾਏ ਹੋਏ, ਰਾਤ ਨੂੰ ਤਾਂ ਹੋਰ ਜ਼ਿਆਦਾ ਘੈਂਟ ਲੱਗਦੇ ਹੋਣੇ। ਫੁਲਕਾਰੀ ਲਾਈ ਹੋਈ ਆ, ਪੂਰਾ ਜਿਵੇਂ ਆਪਣਾ ਨਾ rangla Punjab ਹੁੰਦਾ ਸੀ ਪਹਿਲਾਂ, ਪੰਜਾਬ ਦਾ ਸੱਭਿਆਚਾਰ, ਉਹ ਚੀਜ਼ ਸਾਂਭੀ ਹੋਈ ਆ। ਇੱਧਰ ਦੇਖੋ ਪਤੀਲੇ, ਪਤੀਲੇ ਜਿਹੜੇ ਅੱਜ ਅੱਜ ਵੀ ਲੰਗਰਾਂ 'ਚ ਵਰਤੇ ਜਾਂਦੇ ਆ ਇੱਕ ਸਬਜ਼ੀ ਬਣਾਉਣ ਵਾਸਤੇ। ਤੇ ਆ ਜਿਵੇਂ ਜਿਵੇਂ ਆਪਣਾ ਪੁਰਾਣਾ ਪੰਜਾਬ ਹੁੰਦਾ ਸੀ ਨਾ, ਇੱਦਾਂ ਕੱਚੇ ਘਰ ਹੁੰਦੇ ਸੀ ਇੱਦਾਂ, ਅਤੇ ਉਸ ਟਾਈਮ ਪਿੱਤਲ ਦੇ ਭਾਂਡੇ ਵਰਤੇ ਜਾਂਦੇ ਹੁੰਦੇ ਸੀ। ਇਹਨੂੰ ਕਹਿੰਦੇ ਆ ਜਾਲੀ ਜਿਹੜੀ ਆਹ ਰੱਖੀ ਹੋਈ ਆ। ਅਤੇ ਆਹ ਹੁੰਦੇ ਸੀ ਉਦੋਂ ਅਚਾਰਾਂ ਵਾਲੇ ਮਤਲਬ ਡੱਬੇ, ਇਹ ਹੁੰਦੇ ਸੀ ਉਸ ਟਾਈਮ ਚੀਨੀ ਦੇ। ਅੱਜ ਕੱਲ੍ਹ ਤਾਂ ਪਲਾਸਟਿਕ ਦੇ ਚੱਲ ਪਏ ਨਾ, ਇਹ ਨਹੀਂ। ਅਤੇ ਉਹ ਲਾਲਟੈਨ, ਕਿਹਨਾਂ ਕਿਹਨਾਂ ਨੇ ਲਾਲਟੈਨ 'ਚ ਜਗਾਈ ਹੋਈ ਆਪਣੇ ਟਾਈਮ 'ਚ ਦੱਸਿਓ। ਦੇਖੋ ਇਹ ਆ ਗਈ ਪਹਿਲਾਂ ਹੀ ਰਸੋਈ।
ਆਦਰ ਫੁਲਕਾਰੀ ਕੱਢਦੇ ਹੋਏ, ਜੁੱਤੀ ਤੰਗ ਜਵਾਈ ਨੰਗ ਯਾਰ ਅਮਲੀ ਸਹੇਲੀ ਕਮਲੀ ਦੁਸ਼ਮਣ ਬਲੈਕੀਆ ਮਿੱਤਰ ਸਮੈਕੀਆ ਬੰਦੇ ਦੀ ਮੱਤ ਮਾਰੀ ਰੱਖਦੇ। ਵਾਕਈ ਸਹੀ ਗੱਲ ਆ ਬਈ। ਗੱਠ ਜੋੜਾ ਸਾ ਮਸਤਾਨਾ ਸੁਰਿੰਦਰ ਕੌਰ, ਧੰਨਵਾਦ। ਆ ਗਏ ਮੇਨ ਐਂਟਰੈਂਸ। ਆ ਦੇਖੋ, ਆ ਦੇਖੋ ਨਿਆਣੇ ਇੱਧਰ ਫੱਟੀ ਪੂਛਦੇ ਹੋਏ ਵੀ ਕਿਹਨੇ ਕਿਹਨੇ ਫੱਟੀ ਪੂਚੀ ਹੋਈ ਆ ਜ਼ਰੂਰ ਦੱਸਿਓ, ਕਿਉਂਕਿ ਅਸੀਂ ਵੀ ਜਦੋਂ ਪੜ੍ਹਦੇ ਹੁੰਦੇ ਸੀ ਨਾ ਪਹਿਲੀ ਦੂਜੀ ਕਲਾਸ ਵਿੱਚ ਤੇ ਅਸੀਂ ਫੱਟੀ ਪੂਛਦੇ ਹੁੰਦੇ ਸੀ।
ਇਹ ਤੇ ਵੀਡੀਓ ਬਣਾ ਆ ਇੱਦਾਂ ਦਾ ਕਰ।
ਚਲਾਓ। ਹਾਂ, ਕਾ ਨਹੀਂ ਕਾ ਨਹੀਂ ਕਾ ਨਹੀਂ ਭਾ ਆਇਆ ਪੁੱਤ।
ਆਹ ਸਾਨੂੰ ਹੋ ਗਏ ਦਸ ਪੰਦਰਾਂ ਮਿੰਟ।
ਚਲੋ ਆ ਜਾਓ, ਆ ਚਲੋ ਆ ਚਲੋ।
ਖਾਵਾਂਗੇ ਕੋਈ ਤਾਂ ਰੋਟੀ, ਉਹ ਤਾਂ ਸਾਰਾ ਦਿਨ ਚੱਲਦੀ ਰਹੀ।
ਆਹ ਦੇਖੋ ਲੱਗਾ ਹੋਇਆ U S A London haveli Kartarpur Harike Beas. Haveli ਦਾ ਜਿਹੜਾ ਬੋਰਡ ਲੱਗਾ ਹੋਇਆ ਨਾ ਇੱਧਰ ਨੂੰ ਲੱਗਾ ਹੋਇਆ, ਪਰਲੀ ਸਾਈਡ ਹਵੇਲੀ ਆ। ਬਹੁਤ ਲੋਕਾਂ ਨੂੰ ਗਲਤਫਹਿਮੀ ਰਹਿੰਦੀ ਆ ਹਵੇਲੀ ਜਾਣਾ ਹਵੇਲੀ। ਜੋ ਇਸ ਟਾਈਮ ਅਸੀਂ ਹੈਗੇ ਆ ਇਹ ਹੈਗਾ rangla Punjab ਸਾਡਾ, ਤੇ ਹਵੇਲੀ ਵਿੱਚ ਸਿਰਫ ਤੁਹਾਨੂੰ ਖਾਣ ਪੀਣ ਨੂੰ ਮਿਲੂਗਾ। ਤੇ ਆਹ ਦੇਖੋ ਚੁੱਲ੍ਹਾ ਚੌਖਾ ਆ ਗਿਆ ਇੱਧਰ ਐਂਟਰੈਂਸ ਦੇ ਨਾਲ, ਇੱਧਰ ਚੁੱਲ੍ਹਾ ਚੌਖਾ। ਆਹ ਦੇਖੋ ਘੜਾ ਜਿਸ 'ਚ ਪਾਣੀ ਰੱਖਿਆ ਜਾਂਦਾ ਸੀ, ਪਿਓਰ ਫਿਲਟਰ ਪਾਣੀ ਮਿਲਦਾ ਹੁੰਦਾ ਸੀ।
ਅਸੀਂ ਤਾਂ ਤਿਆਰ ਹੋ ਕੇ ਬੈਠੇ ਹੀ ਸੀਗੇ।
ਅੱਜ ਕੱਲ੍ਹ ਤਾਂ ਫਿਲਟਰ ਦੂਜੇ ਆ ਗਏ, ਮਿਨਰਲ ਵਾਟਰ ਵਗੈਰਾ।
ਨਹੀਂ ਨਹੀਂ, ਮੈਂ
ਆਹ ਦੇਖੋ ਭਾਂਡੇ ਕਿੰਨੇ ਘੈਂਟ ਯਾਰ ਹਨਾ। ਇਹ ਸਾਰਾ ਕੁਛ ਗੁੰਮ ਹੋ ਗਿਆ। ਅੱਜ ਵੀ ਸ਼ਾਇਦ ਆਪਾਂ ਨੂੰ ਇੱਦਾਂ ਦੀਆਂ ਚੀਜ਼ਾਂ ਦਿਖ ਜਾਂਦੀਆਂ, ਮਿਲ ਦੇਖਣ ਵਾਸਤੇ ਮਿਲ ਜਾਂਦੀਆਂ, ਪਰ ਬਾਰਡਰ ਏਰੀਏ ਵਾਲੀ ਸਾਈਡ ਕੁਛ ਪਿੰਡ ਇੱਦਾਂ ਦੇ ਹੈਗੇ ਆ ਵੀ ਜਿੱਥੇ ਵਾਕਈ ਇਹ ਚੀਜ਼ਾਂ ਦੇਖਣ ਨੂੰ ਮਿਲ ਜਾਂਦੀਆਂ। ਇਹ ਹੁੰਦਾ ਸੀ ਕੁੱਟਣ ਵਾਲਾ ਵੇਲਣਾ, ਵੀ ਕਿਹਨੇ ਕਿਹਨੇ ਵੇਲਣੇ ਨਾਲ ਕੁੱਟ ਖਾਧੀ ਆ ਦੱਸਿਓ। ਬੜੇ ਪੈਂਦੇ ਹੁੰਦੇ ਸੀ, ਮੰਮਾ ਛੱਡ ਮਾਰਦੇ ਹੁੰਦੇ ਸੀ। ਮੈਂ ਕਿਹਾ ਭਾਂਡੇ ਪਿੱਤਲ ਦੇ ਯਾਰ।
ਲਾਡੋ ਆ ਜਾ, ਆਪਾਂ ਫੋਟੋ ਖਿਚਾਈਏ। ਇਹ ਤੇਰੇ ਤੇ ਤਾਂ ਹੀ
ਇੱਧਰ ਨਾਲ ਹੀ ਆ ਗਿਆ ਸਾਹਮਣੇ ਇਕੱਤੀ ਰਾਗ ਲਿਖੇ ਹੋਏ ਆ ਉੱਤੇ, ਜੇ ਪੜ੍ਹਨੇ ਆ ਤਾਂ ਤੁਸੀਂ ਪੜ੍ਹ ਲਿਓ।
ਓ ਯਾਰ ਇਹ ਤਾਂ
ਸ੍ਰੀ ਰਾਗ ਮਾਸ ਗੌਲੀ, ਮਤਲਬ ਮੈਂ ਤੁਸੀਂ ਪੜ੍ਹ ਲਈ ਪੌਜ਼ ਕਰਕੇ ਦੇਖੋ। ਬਾਕੀ ਤੁਸੀਂ ਸਿੱਧਾ ਦਰਵਾਜ਼ਾ ਦੇਖੋ ਯਾਰ ਕਿੰਨਾ ਘੈਂਟ ਆ। ਐਵੇਂ ਦੇ ਦਰਵਾਜ਼ੇ ਲੱਗਦੇ ਹੁੰਦੇ ਸੀ ਪਹਿਲਾਂ ਘਰਾਂ 'ਚ। ਉਹ ਕਿੰਨਾ ਚੌੜਾ ਦਰਵਾਜ਼ਾ ਉੱਦਾਂ ਵੀ ਲੱਕੜ ਦੇ। ਅੱਜ ਵੀ ਆਪਣੇ ਜਿੱਦਾਂ ਪੁਰਾਣੇ, ਜਿੱਦਾਂ ਸੱਤਰ ਅੱਸੀ ਸਾਲ ਪੁਰਾਣੇ ਘਰ ਆ, ਜਿੱਦਾਂ ਪਿੰਡਾਂ 'ਚ ਹਜੇ ਵੀ ਕਿਤੇ ਕਿਤੇ ਬਣੇ ਬਣੇ ਹੈਗੇ ਆ। ਸੋ ਇੱਦਾਂ ਦੇ ਦਰਵਾਜ਼ੇ ਲੱਗੇ ਹੋਏ ਆ। ਆਹ ਹੁੰਦਾ ਸੀ ਕੁੰਡਾ, ਇੱਕ ਕੁੰਡਾ ਉੱਪਰ ਹੁੰਦਾ ਸੀ, ਇੱਕ ਕੁੰਡਾ ਥੱਲੇ ਵੀ ਹੁੰਦਾ ਸੀ, ਤੇ ਪਰ ਇਹਦੇ ਥੱਲੇ ਹੈ ਨਹੀਂ ਕੁੰਡਾ, ਉਹ ਥੱਲੇ ਵਾਲਾ ਬਾਹਰ ਲੱਗਦਾ ਹੁੰਦਾ ਸੀ ਇੱਥੇ, ਤੇ ਆਹ ਉੱਪਰ ਵਾਲਾ ਇੱਥੇ ਲੱਗਦਾ ਹੁੰਦਾ ਸੀ। ਉੱਪਰ ਵਾਲੀ ਤਾਂ ਹੈਗੀ ਆ, ਥੱਲੇ ਵਾਲੀ ਕੁੰਡੀ ਹੈ ਨਹੀਂ।
ਨਹੀਂ ਲੱਗੇ ਰਹਿਣ ਦੋ।
ਇੱਥੇ ਮਤਲਬ ਉਹ ਇਕੱਤੀ ਰਾਗ ਲਿਖੇ ਹੋਏ ਆ ਸਾਰੇ ਜਿਹੜੇ ਅੰਦਰਲੀ ਸਾਈਡ ਦੇਖੋ। ਡਮਰੂ, ਡੁਗਡੁਗੀ, ਡਫਲੀ, ਬੁਕਚੂ, ਚਿਮਟਾ। ਚਿਮਟੇ ਚਿਮਟੇ ਦਾ ਤਾਂ ਡਮਰੂ ਡਮਰੂ ਦਾ ਚਲੋ ਆਪਾਂ ਨੂੰ ਪਤਾ, ਬਾਕੀ ਆਪਾਂ ਨੂੰ ਉਹ ਜਿਹੜੇ ਹੋਰ ਜਿੱਦਾਂ ਹੋ ਗਈ ਡਫਲੀ ਹੋ ਗਈ ਹੈ ਨਾ, ਅਤੇ ਇਹ ਚੀਜ਼ਾਂ ਨੇ। ਉਹ ਮਿਊਜ਼ਿਕ ਵੀ ਚੱਲਦਾ ਅੰਦਰ।
ਆਹ ਸਾਡਾ ਸਮਰੀਤ ਸਿੰਘ ਦੇਖੋ ਘੁਮਾ ਰਿਹਾ ਤੁਹਾਨੂੰ। ਕੰਸਨੀਆਂ, ਪੜਤਾਲ, ਅਲਗੋਜ਼ੇ ਤੇ ਅੰਦਰ ਉਹਨਾਂ ਦੀਆਂ ਤਸਵੀਰਾਂ ਲੱਗੀਆਂ ਹੋਈਆਂ ਆ, ਜਿਹੜੇ ਨਾਮੀ ਬੰਦੇ, ਜਿੱਦਾਂ ਉੱਥੇ ਅਮਰ ਸਿੰਘ ਚਮਕੀਲੇ ਦੀ, ਸਰਜੀਤ ਬਾਂਦਰਖੀਆ, ਕੁਲਦੀਪ ਮਾਣਕ, ਹੈ ਨਾ। ਸੋ ਅੰਦਰ ਕਲਾਕਾਰਾਂ ਦੀਆਂ ਫੋਟੋਆਂ ਲੱਗੀਆਂ ਹੋਈਆਂ। ਹਾਂ, ਸਾਰੇ ਸਰੀ ਵਿਨੋਦ ਖੰਨੇ ਦੀ ਲੱਗੀ ਹੋਈ ਆ, ਰਜੇਸ਼ ਖੰਨੇ ਦੀ ਲੱਗੀ ਹੋਈ ਆ, ਐਕਟਰਾਂ ਦੀ ਵੀ ਲਾਈ ਹੋਈ ਆ। ਸੋ ਇੱਧਰਲੀ ਸਾਈਡ ਆ ਗਏ ਛੈਣੇ, ਇਸਰਾਜ, ਹਾਂ, ਰਬਾਬ ਆ, ਭਾਈ ਮਰਦਾਨਾ ਜੀ ਵੀ ਵਜਾਉਂਦੇ ਹੁੰਦੇ ਸੀ ਰਬਾਬ, ਸਰੰਗੀ, ਦਿਲਰੁਬਾ, ਗ੍ਰਾਮੋਫੋਨ ਬੜਾ ਰਿਵਾਜ ਹੁੰਦਾ ਯਾਰ ਤਵਿਆਂ ਦਾ। ਇਹਦੇ ਨਾਲ ਹੀ ਬਿਲਕੁਲ ਇੱਧਰ ਦੇਖੋ ਯਾਰ, ਨਿਆਣੇ ਬਾਂਟੇ ਖੇਡਦੇ ਆ। ਯਾਰ ਇੱਥੇ ਨਾ ਆ ਕੇ ਵਾਕਈ ਉਹ ਆਪਣਾ ਪੁਰਾਣਾ ਬਚਪਨ ਯਾਦ ਆ ਜਾਂਦਾ ਯਾਰ। ਅਸੀਂ ਵੀ ਬਾਂਟੇ ਖੇਡਦੇ ਹੁੰਦੇ ਸੀ, ਤਰੰਗ ਪੈਲ, ਰਾਣੀ, ਟਾਨਾ ਲਾਉਣਾ, ਨਿਸ਼ਾਨਾ ਲਾਉਣਾ ਨਾ। ਆਹ ਦੇਖੋ ਯਾਰ ਮੰਜੇ ਬੁਣਦੇ ਸੀ। ਵਾਕਈ ਯਾਰ ਬਹੁਤ ਇੱਥੇ ਆ ਕੇ ਐਂ ਲੱਗਦਾ ਜਿਵੇਂ ਪਤਾ ਨਹੀਂ ਅਸੀਂ ਕਿੰਨਾ ਕੁਛ ਖੋ ਲਿਆ ਆਪਣੀ ਦੁਨੀਆ ਤੋਂ, ਹੈਂ। ਦੇਖੋ ਆਹ ਮੰਜੇ ਬੁਣਦੀਆਂ ਬੀਬੀਆਂ, ਸੰਦੂਕ, ਅੱਜ ਕੱਲ੍ਹ ਤਾਂ ਸੰਦੂਕ ਬਹੁਤ ਘੱਟ ਰਹਿ ਗਏ ਯਾਰ, ਦਿਖਦੇ ਹੀ ਨਹੀਂ ਹੈਗੇ ਸੰਦੂਕ। ਅਤੇ ਆਹ ਆਪਣੇ ਇੱਧਰ ਘੁਮਿਆਰ ਜੀ, ਆਪਣੇ ਘੁਮਿਆਰ ਵਾਲੇ ਘੁਮਿਆਰ ਭਰਾਵਾਂ ਨੂੰ ਜ਼ਰੂਰ ਵੀਡੀਓ ਸ਼ੇਅਰ ਕਰਿਓ। ਇੱਧਰ ਗੜਵੀ ਬਣਾ ਰਹੇ ਆ। ਇੱਧਰ ਦੇਖਣ ਵਾਲੀਆਂ ਚੀਜ਼ਾਂ, ਛੇੜਨ ਵਾਲੀਆਂ ਕੋਈ ਨਹੀਂ ਹੈਗੀਆਂ ਇੱਥੇ। ਅਤੇ ਇਹ ਆਪਣੇ ਬੋਲਦ ਕਿੱਥੇ ਗਿਆ, ਬੋਲਦੇ ਹੈ ਨਹੀਂ, ਸਿਰਫ ਗੱਡਾ ਹੀ ਆ। ਅਤੇ ਯਾਰ ਬਹੁਤ ਵਧੀਆ। ਚਲੋ ਅੱਗੇ ਚੱਲਦੇ ਆਪਾਂ। ਆਹ ਦੇਖੋ ਇਹ ਆ ਹਲ, ਇਹਦੇ ਨਾਲ ਖੇਤ ਵਾਹੁੰਦੇ ਵਾਹਿਆ ਕਰਦੇ ਸੀ ਤੇਰ੍ਹਵੀਂ ਚੌਦ੍ਹਵੀਂ ਸਦੀ 'ਚ। ਆ ਗਿਆ ਸੂਬੇਦਾਰ ਗੱਜਣ ਸਿੰਘ ਦੀ ਹਵੇਲੀ ਆ। ਇੱਧਰ ਬੀਬੀ ਚਰਖਾ ਕੱਤਦੀ ਪਈ ਆ। ਗੱਜਣ ਸਿੰਘ ਦੀ ਹਵੇਲੀ ਦੇ ਸਾਹਮਣੇ ਇੱਧਰ ਵਾਲ 'ਤੇ ਬਚਪਨ ਦੀਆਂ ਯਾਦਾਂ ਲੱਗੀਆਂ ਹੋਈਆਂ ਆ। ਆਹ ਤੁਸੀਂ ਜ਼ਰੂਰ ਦੱਸਿਓ ਵੀ ਸਾਰੀਆਂ ਗੇਮਾਂ ਕਿਹਨੇ ਕਿਹਨੇ ਖੇਡੀਆਂ, ਵੀ ਇਹ ਜਿੰਨੀਆਂ ਲੱਗੀਆਂ, ਜੰਜੀਰ, ਲੰਗੜੀ, ਪਿੱਠੂ ਗਰਮ, ਹੈ ਨਾ, ਰੁਮਾਲ ਚੋਰ ਔਰ ਸਟਾਪੂ, ਮਤਲਬ ਇਹ ਸਾਰੀਆਂ ਗੇਮਾਂ ਵੀ ਆਪਾਂ ਖੇਡੀਆਂ ਹੋਈਆਂ। ਆਪਾਂ ਟਾਇਰ ਵੀ ਘੁਮਾਏ ਹੋਏ ਆ, ਬਾਂਟੇ ਵੀ ਖੇਡੇ ਆ, ਚਿੜੀ ਉੱਡ ਵੀ ਖੇਡੇ ਆ। ਅਤੇ ਇਹਦੇ ਵਿੱਚ ਪਰ ਇੱਕ ਗੇਮ ਨਹੀਂ ਐਡ ਕੀਤੀ ਹੈਗੀ, ਉਹ ਗੇਮ ਹੈਗੀ ਆ ਗੜੈਂ ਗੜੈਂ ਗੜੁੱਪ, ਜਿਹਦੇ ਪੰਜ, ਦਸ, ਪੰਦਰਾਂ, ਵੀਹ ਹੁੰਦੇ ਸੀ ਨਾ। ਸੋ ਉਹ ਲੁਕਣ ਮੀਚੀ ਵੀ ਖੇਡੀ ਆਪਾਂ। ਸ਼ੂਸ਼ਮੀਕਾ ਨਹੀਂ ਇੱਥੇ ਲਿਖਿਆ ਹੋਇਆ ਨਾ, ਸ਼ੂਸ਼ਮੀਕੀ ਵੀ ਆਪਾਂ ਖੇਡੀ ਆ। ਕੁਛ ਗੇਮਾਂ ਹੈਗੀਆਂ, ਕੁਛ ਗੇਮਾਂ ਜਿੱਦਾਂ ਮੈਨੂੰ ਵੀ ਨਹੀਂ ਇਹਦੇ ਵਿੱਚ ਨਾ, ਗੁੱਲੀ ਡੰਡਾ ਵੀ ਖੇਡਿਆ ਆਪਾਂ, ਅੰਨਾ ਝੂਟਾ ਵੀ ਖੇਡਿਆ। ਸੋ ਯਾਰ ਵਾਕਈ ਬਚਪਨ ਦੀਆਂ ਯਾਦਾਂ ਨਾ ਅਲੋਪ ਹੁੰਦੀਆਂ ਜਾ ਰਹੀਆਂ ਆ। ਆਹ ਗੱਜਣ ਸਿੰਘ ਦੀ ਹਵੇਲੀ ਆ ਗਈ ਆ ਅਤੇ ਇੱਧਰ ਭਾਈ ਸਾਹਿਬ ਜੀ ਲਾਲਟੈਨ ਲੈ ਕੇ ਖੜ੍ਹੇ ਆ। ਲਾਲ ਲਾਲਟੈਨ ਵਿੱਚ ਉਹ ਹੈਗੀ ਆ ਬੱਤੀ ਜੀ ਉੱਦਾਂ ਵੀ, ਬਸ ਜਗਦੀ ਨਹੀਂ ਹੈਗੀ, ਸ਼ਾਇਦ ਰਾਤ ਨੂੰ ਜਗੇ। ਆਹ ਦੇਖੋ ਪੁਰਾਣਾ ਦਰਵਾਜ਼ਾ।
ਆ ਆ ਗਏ ਵੀ ਦਾਣੇ ਭੁੰਨਣ ਵਾਲੀ ਭੱਠੀ। ਅਸੀਂ ਦਾਣੇ ਵੀ ਬਣਾਏ ਆ ਦੋ ਦੋ ਰੁਪਈਏ ਦੇ ਕੇ। ਤੇ ਆ ਇੱਧਰ ਬਾਈ ਜੀ ਪਤੰਗ ਚੜਾ ਰਿਹਾ, ਕੰਨੀ ਦੇ ਰਹੇ ਆ। ਤੇ ਉਹ ਉੱਧਰ ਬਾਈ ਜੀ ਕੁੱਕੜ ਵੀ ਨਾਲ ਹੀ ਚੱਕੀ ਫਿਰਦੇ ਆ। ਚਲੋ ਹੁਣ ਤੁਹਾਨੂੰ ਦਿਖਾਉਂਦੇ ਆ ਗੱਜਣ ਸਿੰਘ ਦੀ ਹਵੇਲੀ। ਤੇ ਆ ਉੱਧਰ ਸਿਪਾਹੀ ਰਾਖੀ ਵਾਸਤੇ ਤੇ ਲਿਖਿਆ ਸੂਬੇਦਾਰ ਗੱਜਣ ਸਿੰਘ। ਮੈਨੂੰ ਇਤਿਹਾਸ ਤਾਂ ਨਹੀਂ ਪਤਾ, ਕੀ ਪਤਾ ਇਤਿਹਾਸਿਕ ਆ, ਮਤਲਬ ਇਤਿਹਾਸ ਦਾ ਕਹਿਣ ਦਾ ਮਤਲਬ ਵਾਕਈ ਸੂਬੇਦਾਰ ਗੱਜਣ ਸਿੰਘ ਸ਼ਾਇਦ ਹੋਣ, ਹਨਾ, ਤੇ ਉਹਨਾਂ ਦੀ ਹਵੇਲੀ ਆ। ਪੱਖਾ ਦੇਖੋ ਦੋਸਤੋ ਪੁਰਾਣੇ ਟਾਈਮ ਦਾ। ਇਹਦੇ ਵਿੱਚ ਹਸਬੈਂਡ ਵਾਈਫ ਦਾ ਪੱਖਾ ਵੀ ਆਉਂਦਾ ਹੁੰਦਾ ਸੀ, ਪਰ ਇਹ ਸਿੰਗਲ ਹੀ ਆ। ਛੱਜ ਹਨਾ, ਉਹ ਸ਼ਾਇਦ ਲਾਲਟੈਨ ਟਾਈਪ ਲੱਗਦਾ ਕੁਛ। ਆਹ ਦੇਖੋ ਪ੍ਰੈਸ ਉਸ ਟਾਈਮ ਦੀ, ਤੇ ਆਹ ਚੁੱਲ੍ਹਾ ਵੀ ਆ। ਓਏ ਹੋਏ ਹੋਏ, ਪਿੱਤਲ ਦੇ ਭਾਂਡੇ। ਇਹ ਆ ਆਪਣੇ ਗੱਜਣ ਸਿੰਘ ਦੀ ਹਵੇਲੀ। ਆਹ ਦੇਖੋ ਉਸ ਟਾਈਮ ਝਰੋਖੇ ਮਤਲਬ ਇੱਦਾਂ ਹੁੰਦੇ ਸੀ। ਦੇਖੋ ਗੱਜਣ ਸਿੰਘ ਦੀ ਹਵੇਲੀ ਤੋਂ ਬਾਹਰ ਦਾ ਦ੍ਰਿਸ਼ ਆ। ਲਾਈਟ ਲਾਈ ਹੋਈ ਆ, ਰਾਤ ਨੂੰ ਜਗਦੀਆਂ ਹੋਣੀਆਂ। ਉਸ ਟਾਈਮ ਦਾ ਸ਼ੀਸ਼ਾ ਦੇਖੋ, ਫਰੇਮ ਕਿੰਨਾ ਸੋਹਣਾ ਸ਼ੀਸ਼ੇ ਦਾ ਯਾਰ। ਉਹ ਵੀ ਦੇਖੋ, ਮਤਲਬ ਉਹ ਜਿੱਦਾਂ ਅੱਜ ਦੇ ਟਾਈਮ ਡਰੈਸਿੰਗ ਡਰੈਸਿੰਗ ਟੇਬਲ ਤਿਆਰ ਹੋਣ ਵਾਸਤੇ, ਤੇ ਉਦੋਂ ਦਾ ਡਰੈਸਿੰਗ ਟੇਬਲ ਦੇਖੋ ਯਾਰ, ਕਮਾਲ ਦਾ ਯਾਰ। ਇਹ ਜੋ ਚੀਜ਼ਾਂ ਆਪਾਂ ਦੇਖ ਰਹੇ ਹਾਂ ਨਾ, ਇਹ ਸਿਰਫ ਨੱਬੇ ਪਚਾਨਵੇਂ ਦੇ ਦਸ਼ਕ ਦੇ ਵਿੱਚ ਵਿੱਚ ਦੇ ਜਿਹੜੇ ਬੋਰਨ ਆ ਨਾ, ਇਹ ਉਹਨਾਂ ਨੇ ਸ਼ਾਇਦ ਇਹ ਰੀਅਲ 'ਚ ਵੀ ਦੇਖਿਆ ਹੋਈਆਂ। ਮੈਂ ਵੀ ਬਹੁਤ ਕੁਝ ਦੇਖਿਆ ਹੋਇਆ ਰੀਅਲ 'ਚ ਤੇ, ਪਰ ਜਿਹੜੇ ਦੋ ਹਜ਼ਾਰ ਤੋਂ ਬਾਅਦ ਵਾਲੇ ਬੋਰਨ ਵਾਲੇ ਆ ਨਾ, ਜਿੱਦਾਂ ਅੱਜ ਦੇ ਟਾਈਮ ਦੀ ਜਿਹੜੀ ਜਨਰੇਸ਼ਨ ਆ, ਸ਼ਾਇਦ ਉਹ ਇਹ ਚੀਜ਼ਾਂ ਨਾ ਦੇਖਣ। ਸੋ ਇਹ ਉਹ ਵੀਡੀਓ ਸਾਰਿਆਂ ਤੱਕ ਜ਼ਰੂਰ ਪਹੁੰਚਦੀ ਕਰਿਓ ਤੇ ਤਾਂ ਜੋ ਇਹ ਚੀਜ਼ਾਂ ਦੇਖ ਸਕਣ ਆਪਣੀਆਂ। ਇੱਕ ਆਹ ਦੇਖੋ, ਆਹ ਸੁੱਚ ਇੱਦਾਂ ਔਨ ਹੁੰਦਾ ਹੁੰਦਾ ਸੀ, ਇੱਦਾਂ ਆਫ ਹੁੰਦਾ ਹੁੰਦਾ ਸੀ। ਔਨ ਆ ਤਾਂ ਸੱਚ। ਆਹ ਬਣਾਈ ਹੋਈ ਆ ਰੈਂਡਮਲੀ ਗੱਡੀ ਆ ਇੱਕ, ਮੂਹਰੇ ਬੰਪਰ, ਇੰਜਨ, ਟਾਇਰ, ਦੋ ਕੁਰਸੀਆਂ ਵੀ ਮਗਰ ਟਾਇਰ। ਤੇ ਇੱਥੇ ਆ ਰੋਸ਼ਨ ਪ੍ਰਿੰਸ ਉਹਨਾਂ ਨੇ ਵੀ ਫੋਟੋ ਖਿਚਾਈਆਂ ਹੋਈਆਂ ਜਦੋਂ ਉਹ ਆਏ ਹੋਣੇ ਆ। ਤੇ ਇੱਧਰ ਆ ਗਿਆ ਫੋਟੋ ਸਟੂਡੀਓ, ਆਪਣੀ ਫੋਟੋ ਖਿਚਵਾ। ਮਤਲਬ ਇਹਦੇ ਨਾਲ ਆਪਾਂ ਕੋਈ ਵੀ, ਮੈਂ ਕੋਈ ਝੂਠ ਨਹੀਂ ਬੋਲਦਾ, ਚੱਲ ਓਏ ਬੰਬ ਕਬਾਬ ਮੇ ਹੱਡੀ, ਕੋਈ ਵੀ ਸਿੰਬਲ ਤੁਸੀਂ ਚੱਕ ਕੇ ਬਣਾ ਸਕਦੇ, ਫੋਟੋ ਖਿੱਚ ਸਕਦੇ ਤੇ ਆਪਣੇ ਯਾਰ ਦੋਸਤ ਨੂੰ ਟੈਗ ਕਰ ਸਕਦੇ, ਜਿਵੇਂ ਕਬਾਬ 'ਚ ਹੱਡੀ।
ਲਾਡੋ ਦੀ ਖਿੱਚਣੀ ਆ ਕੋਈ।
ਇੱਧਰ ਵੀ ਆ ਗਿਆ, ਸਾਰੀ ਨਾਨਕਸ਼ਾਹੀ ਅੱਟ ਲੱਗੀ ਹੋਈ ਆ। ਉਹ ਪੁਰਾਣੇ ਘਰ ਯਾਰ ਮਤਲਬ ਬਣਾਏ ਹੋਏ ਆ, ਹੁਣ ਦੇਖਿਆ ਰਹਿਤ ਬਹੁਤ ਘੱਟ ਗਏ ਆ। ਤੇ ਆ ਗਿਆ ਆਪਣਾ ਅੱਡਾ ਖੱਡਾ ਵੀ ਕਹਿ ਦਿੰਦੇ ਆ, ਕੋਈ ਗੈਲਰੀ ਕਹਿ ਦਿੰਦਾ ਆ। ਹਾਂ, ਸੋ ਅਸੀਂ ਬਹੁਤ ਖੇਡਦੇ ਰਹੇ ਆ। ਆਹ ਦੇਖੋ ਇੱਧਰ ਦਰਖਤ ਤੇ ਦਰਖਤ ਦੇ ਉੱਤੇ ਲਿਆ ਲੱਗ ਰੱਖੇ ਹੋਏ, ਟੰਗੇ ਹੋਏ ਊੜਾ ਐੜਾ।
ਫੋਟੋ ਮੇਰੀ ਖਿੱਚ ਦੇ ਬੱਬੂਆ, ਫੋਟੋ ਮੇਰੀ ਖਿੱਚ ਦੇ।
ਆਹ ਦੇਖੋ, ਜਦੋਂ ਬੋਲਦਾਂ ਦੀਆਂ ਦੌੜਾਂ ਹੁੰਦੀਆਂ ਤੇ ਇਹਨਾਂ ਬੋਲਦ ਬੰਨੇ ਜਾਂਦੇ ਆ, ਉਹ ਵੀ ਚੀਜ਼ ਰੱਖੀ ਹੋਈ ਆ। ਆਹ ਦੇਖੋ, ਇਹ ਬਹੁਤ ਹੁਣ ਘੱਟ ਸ਼ਹਿਰਾਂ 'ਚ ਪਿੰਡਾਂ 'ਚ ਚੱਲਦੇ ਆ ਹਜੇ। ਇਹ ਉੱਦਾਂ ਇਹ ਨਕੋਦਰ ਵਾਲੀ ਸਾਈਡ ਚੱਲਦੇ ਆ ਹਜੇ। ਇਹਨੂੰ ਕਹਿੰਦੇ ਹੁੰਦੇ ਸੀ ਭੂੰਡ, ਤੇ ਵੀ ਸਾਡੇ ਤਾਂ ਇੱਧਰ ਇਹਨੂੰ ਭੂੰਡ ਕਹਿੰਦੇ ਆ। ਬਾਕੀ ਤੁਸੀਂ ਦੱਸ ਦਿਓ ਵੀ ਤੁਹਾਡੇ ਏਰੀਏ 'ਚ ਕੀ ਕਹਿੰਦੇ ਆ। ਜਲੰਧਰ ਤੋਂ ਸਿੱਧਾ ਹੀ ਇੰਗਲੈਂਡ ਵਾਇਆ ਹਵੇਲੀ, ਜਿੱਦਾਂ ਦੇਖੋ ਲਿਖੇ ਹੋਏ, ਜਿਸ ਨੂੰ ਕੰਮ ਕਰਨ ਦਾ ਤਰੀਕਾ ਉਸ ਦਾ ਇੱਥੇ ਅਮਰੀਕਾ, ਸ਼ੇਅਰ ਲਿਖੇ ਹੋਏ ਆ।
ਲਾਡੋ ਦੀ ਫੋਟੋ, ਲਾਡੋ ਦੀ ਫੋਟੋ, ਲਾਡੋ ਦੀ ਫੋਟੋ ਇੱਥੇ ਫੋਟੋ ਫੜ ਫੜ।
ਜਨਾਨੀ ਸਵਾਰੀ ਨੂੰ ਸੀਟ ਦਿਓ ਜੀ, ਲੋਕੀ ਤੱਕਦੇ ਐਬ ਗੁਨਾਹ ਮੇਰੇ, ਮੈਂ ਤੱਕਦਾ ਰਹਿਮਤਾਂ ਤੇਰੀਆਂ ਨੂੰ।
ਯਾਰ ਇਹਦੀ ਇਹਦੀ ਫੋਟੋ ਖਿੱਚਦੀ, ਫੋਟੋ ਖਿੱਚਦੀ ਯਾਰ ਇਹਦੀ।
ਉਹ ਚਲੋ ਜੀ, ਸਵਾਰੀ ਬਹਿ ਗਈ, ਇਹ ਸਿੱਧਾ ਇੰਗਲੈਂਡ ਜਾਊ ਵਾਇਆ ਹਵੇਲੀ। ਕਿੱਧਰ?
ਕੱਪੜੇ ਨੇ
ਉਹ ਸਾਈਕਲ ਤੇਰਾ ਮਗਰ, ਉਹ ਸਾਈਕਲ ਤੇਰਾ ਆ
ਬਾਏ ਕਰ ਦੋ ਹੁਣ, ਬਾਏ ਬਾਏ।
ਡਰਾਈਵਰ?
ਡਰਾਈਵਰ ਵੀ ਨੇ ਆਪ ਹੀ ਬਣ ਜਾਣਾ।
ਹਾਂ ਹਾਂ,
ਕਹਿੰਦਾ ਮੈਂ ਕਰਨਾ ਕਰ ਲੈਂਦਾ।
ਚਲਾਓ। ਕਿੱਥੇ ਜਾਣਾ ਭਾਈ? ਭਾਈ
ਭਾਜੀ, ਕੱਪੜੇ ਨਾ ਲਵੇੜ ਹੁਣ, ਆ ਜਾ ਬਾਹਰ।
ਭਾਜੀ ਭਾਜੀ ਕਿੱਥੇ ਜਾਣਾ? ਹਾਂ,
ਬਸ ਕਰੋ।
ਮੈਨੂੰ ਲੱਗਾ ਕਿ ਸ਼ਾਇਦ ਉਦਾਂ ਹੀ ਆਰਟੀਫਿਸ਼ਲ ਰੱਖੇ ਹੋਏ ਆ, ਤੇ ਪਰ ਇਹ ਵਾਕਈ ਕੱਚ ਦੀਆਂ ਗਲਾਸਾਂ 'ਚ ਪਾਣੀ ਭਰ ਕੇ ਰੱਖਿਆ ਹੋਇਆ, ਘੜੇ ਦਾ ਪਾਣੀ। ਸਭ ਸੰਗਤਾਂ ਇੱਥੇ ਪਾਣੀ ਨੂੰ ਆਈਆਂ, ਕੋਈ ਕੋਈ ਮੁੜਸੀ ਭਰ ਕੇ, ਜਿਨ੍ਹਾਂ ਨੇ ਭਰ ਕੇ ਸਿਰ ਤੇ ਰੱਖਿਆ ਪੈਰ ਧਰਨ ਡਰ ਡਰ ਕੇ। ਇਹ ਪਤਾ ਨਹੀਂ ਸ਼ੇਰ ਲਿਖਿਆ ਕਿ ਜਾਂ ਮੈਨੂੰ ਪੜ੍ਹਨਾ ਨਹੀਂ ਆ ਰਿਹਾ। ਚੁੰਨੀ ਨਾ ਲਹਿੰਗਾ ਨਹੀਂ, ਹੌਲੀ ਹੌਲੀ ਚੱਲ ਕੁੜੀਏ। ਆਹ ਪੰਘੂੜੇ ਤੇ ਆ ਇੱਧਰ ਲੱਗਾ ਹੋਇਆ ਪੂਰੇ ਟੇਬਲ ਟੂਬਲ। ਸ਼ਾਮਾਂ ਨੂੰ ਇੱਥੇ ਖਾਣ ਪੀਣ ਦਾ ਪ੍ਰੋਗਰਾਮ ਵੀ ਹੋਣਾ। ਜਿਵੇਂ ਆਪਣੇ ਉਹ ਹੁੰਦੇ ਨਾ ਸੜਕਾਂ ਤੇ ਢਾਬੇ ਹੁੰਦੇ ਆ, ਉਹ ਉੱਥੇ ਮੰਜਿਆਂ ਦੇ ਉੱਤੇ ਇੱਦਾਂ ਲਾਉਂਦੇ ਰੋਟੀ। ਦੇਖੋ ਮੰਜਾ ਹੋਣਾ, ਹੁਣ ਤਾਂ ਮੰਜੇ ਦੂਜੇ ਆ ਗਏ, ਉਹਦਾ ਇੱਦਾਂ ਵਿੱਚ ਫੱਟਾ ਲਾ ਕੇ ਇੱਧਰ ਉੱਧਰ ਬਹਿ ਕੇ ਰੋਟੀ ਖਾਓ। ਇਹਨਾਂ ਦੇ ਵੀ ਆਪਣੀ ਰੋਟੀ ਖਾਣ ਦਾ ਵੱਖਰਾ ਲਹਿਦਾ ਨਜ਼ਾਰਾ ਹੀ ਆ। ਗੁੜ ਵਾਲੀ ਚਾਹ, ਕੱਲੂ ਟਿੱਕੀ ਵਾਲਾ, ਬੇਬੇ ਦੇ ਹੱਥਾਂ ਦਾ ਬਣਿਆ ਸਾਗ ਅਤੇ ਮੱਕੀ ਦੀਆਂ ਰੋਟੀਆਂ ਸੋ ਤੁਹਾਨੂੰ ਇੱਥੇ ਮਿਲ ਜਾਣਗੀਆਂ। ਪਿੱਤਲ ਦੇ ਭਾਂਡੇ ਲਾਏ ਹੋਏ ਆ। ਹਾਂ, ਅਤੇ ਜਿਹੜਾ ਰੋਟੀ ਖਾਣ ਦਾ ਆਪਣਾ ਇੱਦਾਂ ਪ੍ਰੋਗਰਾਮ ਆ ਨਾ, ਉਹ ਸ਼ਾਮ ਨੂੰ ਸਾਢੇ ਛੇ ਛੇ ਵਜੇ ਤੋਂ ਬਾਅਦ ਦਾ। ਦੇਖੋ ਦਾਲਾਂ ਪਈਆਂ, ਮੂੰਗੀ, ਮਸਰ, ਮੋਠ, ਰਾਜਮਾਂਹ, ਚਣਿਆਂ ਦੀ ਦਾਲ। ਉਹ ਫੇਰ ਜਾਲੀ ਆ ਗਈ ਇੱਧਰ ਆ ਦੇਖੋ। ਅੱਜ ਕੱਲ੍ਹ ਇਹ ਬਹੁਤ ਘੱਟ ਰਹਿ ਗਈਆਂ, ਅਤੇ ਹੈਗੀਆਂ ਸਾਡੇ ਘਰੇ ਵੀ ਹਜੇ ਹੈਗੀ ਆ, ਪਰ ਹੁਣ ਬਹੁਤ ਘੱਟ ਰਹਿ ਗਈਆਂ ਯਾਰ। ਜਦੋਂ ਦੇ ਮਾਡਲ ਜ਼ਮਾਨੇ ਆ ਗਏ ਨਾ, ਮਾਡਰਨ ਜ਼ਮਾਨੇ, ਉਦੋਂ ਦਾ ਇਹ ਸਾਰਾ ਕੁਛ ਵੀ ਇੱਦਾਂ ਹੀ ਜਾਂਦਾ ਯਾਰ, ਕੱਖ ਨਹੀਂ ਬਚਿਆ ਪੁਰਾਣੇ ਪੰਜਾਬ ਦਾ। ਮੈਂ ਤੁਹਾਨੂੰ ਸਹੀ ਦੱਸਾਂ। ਆਹ ਇੱਧਰ ਇੱਕ ਹੋਰ ਪੁਰਾਣਾ ਦਰਵਾਜ਼ਾ, ਕੁੰਡੇ ਲੱਗੇ ਹੋਏ ਆ, ਹਾਂ ਕੁੰਡੇ। ਅਤੇ ਆਹ ਸਾਡਾ ਵਿਹੜਾ, ਪੱਖਾ ਲਾਇਆ ਹੋਇਆ ਉੱਤੇ, ਪੁਰਾਣੇ ਪੰਜਾਬ 'ਚ ਮਾਡਰਨ ਪੱਖਾ। ਸੋ ਆਹ ਸ਼ੀਸ਼ਾ, ਡਰੈਸਿੰਗ ਟੇਬਲ, ਪਿੱਤਲ ਦੇ ਭਾਂਡੇ, ਮੰਜੇ, ਦਰੀਆਂ ਆਪ ਹੱਥੀਂ ਬੁਣਦੇ ਹੁੰਦੇ ਸੀ ਪਹਿਲਾਂ ਦੇ ਟਾਈਮ ਦੀਆਂ ਬੀਬੀਆਂ ਨਾ, ਸਾਡੇ ਪਈਆਂ ਹੋਈਆਂ ਘਰ 'ਚ। ਅਤੇ ਕੁੰਡਾ ਘੋਟਣਾ ਦੇਖੋ। ਅਤੇ ਨਾਲ ਹੀ ਜਮਾਂ ਇੱਧਰ
ਉਹ ਵੀ ਟੁੱਟਦੇ ਨਹੀਂ ਨਾ।
ਉਹ ਚੱਲਦਾ ਰਹਿੰਦਾ ਕੰਮ ਸਾਰਾ ਕੁਛ ਹੁਣ ਤਾਂ ਬਸ
ਇਹ ਬਈ ਝੱਗ ਬਾਲਦੇ ਹਜੇ ਵੀ?
ਇੱਦਾਂ ਨਾ ਸ਼ਾਮ ਨੂੰ ਇਹ ਰਾਤ ਜਿਹੜਾ ਹੁੰਦਾ ਟਿਕਟ ਹੁੰਦੀ ਹਜ਼ਾਰ ਰੁਪਈਆ ਹੁੰਦੀ ਇੱਕ ਬੰਦੇ ਦੀ।
ਹਾਂ ਹਾਂ।
ਉਹ 'ਚ ਸਾਰੇ ਸਟਾਲ ਹੁੰਦੇ ਆ, ਫਿਰ 'ਚ ਦੁੱਧ ਹੁੰਦਾ ਕਾੜਿਆ, ਉਹ ਦਿੰਦੇ ਪੀਣ ਨੂੰ।
ਅੱਛਾ, ਹਜ਼ਾਰ 'ਚ ਸਾਰਾ ਕੁਛ ਹੀ ਹੈ ਨਾ ਖਾਣ ਪੀਣ ਨੂੰ।
ਹਾਂਜੀ, ਉਹ ਸਾਹਮਣੇ ਰੈਸਟੋਰੈਂਟ ਆ, ਉਹ 'ਚ ਰੋਟੀ ਦਿੰਦੀ ਆ ਰਾਤ ਦੀ ਡਿਨਰ ਹੁੰਦਾ।
ਹਾਂ, ਅੱਛਾ, ਆਹ ਮਤਲਬ ਜਲੇਬੀਆਂ ਜਲੂਬੀਆਂ।
ਅੱਛਾ, ਜਿਹੜਾ ਬੁੱਕ ਕਰਾਉਂਦਾ ਜਿੱਦਾਂ ਕੋਈ ਫੰਕਸ਼ਨ ਵਗੈਰਾ ਹਨਾ।
ਹਾਂਜੀ ਹਾਂਜੀ।
ਨਹੀਂ ਨਹੀਂ, ਆਪਾਂ ਹਜ਼ਾਰ ਦੀ ਟਿਕਟ ਲੈ
ਹਾਂ।
ਜੇ ਤਾਂ ਛੇ ਵਜੇ ਤੋਂ ਬਾਅਦ ਟਿਕਟ ਹਜ਼ਾਰ ਰੁਪਏ ਦੀ ਹੋ ਜਾਂਦੀ ਆ, ਪੰਜ ਵਜੇ।
ਕੇ ਨਾ ਸਾਰਾ ਕੁਛ ਘੁੰਮ ਵੀ ਸਕਦੇ ਹਾਂ। ਹਾਂ, ਖਾ ਪੀ ਵੀ ਸਕਦੇ, ਕੁਛ ਵੀ ਖਾਓ ਪੀਓ ਇੱਥੋਂ, ਸਾਰਾ ਕੁਛ ਅਨਲਿਮਟਿਡ ਫ੍ਰੀ ਹਜ਼ਾਰ 'ਚ।
ਅੱਛਾ, ਮਤਲਬ ਸ਼ਾਮਾਂ ਨੂੰ ਹੀ ਲੱਗਣਾ ਇਹੋ।
ਹਾਂ, ਇਹ ਸਟਾਲ ਸ਼ਾਮਾਂ ਨੂੰ ਲੱਗਦਾ, ਫਿਰ ਸ਼ਾਮਾਂ ਨੂੰ ਰਸ਼ ਜ਼ਿਆਦਾ ਹੋਣਾ। ਆਹ ਸਾਡਾ ਦੇਖੋ ਉੱਧਰ ਛਲਾਰੋ ਕੁੱਕੜਾਂ ਨਾਲ ਪੰਗੇ ਲੈਂਦਾ, ਫੜ ਲਾ।
ਆਹ ਦੇਖੋ ਇੱਕ ਹੋਰ ਚੀਜ਼ ਘੈਂਟ ਲੱਗਦਾ ਨੀ ਪੁੱਠੇ ਸਿੱਧੇ। ਇੱਧਰ ਵਾਲਾ ਹੋਰ ਆ ਜਾਣਾ ਹੁਣ। ਇੱਧਰ ਵਾਲਾ ਠੀਕ ਆ, ਇੱਧਰ ਵਾਲਾ ਠੀਕ ਆ, ਇੱਧਰ ਵਾਲਾ ਪੁੱਠਾ ਸਿੱਧਾ ਆ ਗਿਆ ਤੇ ਆ ਵੀ ਥੋੜ੍ਹਾ ਉੱਪਰ ਥੱਲੇ ਵਾਲਾ ਆ ਜਾ। ਤੇ ਆਹ ਇੱਧਰ ਆ ਗਿਆ ਕੁਛ ਬਣੀਆਂ ਹੋਈਆਂ ਚੀਜ਼ਾਂ, ਆਪਣੇ ਪੰਜਾਬ ਦੇ ਸੱਭਿਆਚਾਰ ਕੁਛ ਚੀਜ਼ਾਂ। ਦੂਜੀ ਦਾ ਸਾਈਕਲ, ਅਲਾਦੀਨ ਚਿਰਾਗ,
ਕਹਿੰਦਾ ਆਈ।
ਆ ਟਾਈਮ ਪੀਸ, ਆ ਟਾਈਮ ਪੀਸ ਹੈ ਨਾ ਇਹ ਆ। ਇੱਥੇ ਦੋਸਤੋ ਮਤਲਬ ਤੁਸੀਂ ਸਮਾਨ ਖਰੀਦ ਸਕਦੇ, ਗੱਡੀਆਂ ਗੁੱਡੀਆਂ, ਕੁਛ ਪੁਰਾਣੀਆਂ ਲੱਕੜ ਦਾ ਸਮਾਨ। ਆਹ ਦੇਖੋ ਇੱਕ ਚੀਜ਼ ਇੱਥੇ ਬੜੀ ਵਧੀਆ ਯਾਰ, ਆਹ ਦੇਖੋ। ਉਹ ਇੱਧਰ ਆ ਜਾ, ਆਹ ਦੇਖਿਓ ਮੁੰਡਾ ਇੱਧਰ ਆ ਗਿਆ ਯਾਰ। ਆਹ ਲਗਾਮ ਤਰਾਵਾਂ ਹੁੰਦੀਆਂ ਨਾ, ਕੰਨਾ ਸਿਹਾਰੀ ਬਿਹਾਰੀ ਆ, ਦੇਖੋ ਸਾਰਾ ਕੁਛ ਊੜਾ ਐੜਾ ਲਿਖਿਆ ਹੋਇਆ ਇੱਥੇ। ਘੈਂਟ ਚੀਜ਼ ਆ। ਗਲੇਲ ਕਾਵਾਂ ਨੂੰ ਬੜਾ ਭਜਾਉਂਦੇ ਹੁੰਦੇ ਜੀ। ਇੱਧਰੋਂ ਨਿਕਲ ਕੇ ਬਾਹਰ ਆਹ ਦੇਖੋ, ਇੱਥੇ ਪੰਜਾਬੀ ਕਵਿਤਾਵਾਂ ਲਿਖੀਆਂ ਹੋਈਆਂ, ਸ਼ਿਵ ਕੁਮਾਰ ਬਟਾਲਵੀ ਦੀਆਂ ਲਿਖੀਆਂ ਹੋਈਆਂ। ਤੇ ਨਹੀਂ ਕੀ ਪੁੱਛਦੇ ਹੋ ਹਾਲ ਫਕੀਰਾਂ ਦਾ ਨਾ, ਬੜੀ ਚੱਲੀ ਇਹ ਯਾਰ। ਆਹ ਪੇਂਟਿੰਗਾਂ ਲੱਗੀਆਂ ਹੋਈਆਂ, ਸੋਹਣੀ ਮਹੀਵਾਲ, ਸ਼ੀਰੀਨ ਫਰਹਾਦ, ਸੱਸੀ ਪੁੰਨੂ, ਹੀਰ ਰਾਂਝਾ,
ਉਹ ਦੇਖੋ ਕੁੱਕੂ ਫੜਨ ਗਿਆ।
ਮਿਰਜ਼ਾ ਸਾਹਿਬਾਂ।
ਲਾਡੋ ਇੱਧਰ ਆ।
ਉਹ ਸਾਡਾ ਯਾਰ ਇੱਕ ਤਾਂ ਛਲਾਰੂ ਨਹੀਂ ਟਿਕਦਾ। ਹਾਂ ਫੜ ਲਾ, ਉੜ ਗਿਆ। ਚਲੋ ਆ ਜਾਓ। ਮੈਂ ਉੜ ਗਿਆ। ਆ ਗਈ ਗੱਜਣ ਸਿੰਘ ਦੀ, ਆਪਣੇ ਸੂਬੇਦਾਰ ਗੱਜਣ ਸਿੰਘ ਜੀ ਦੀ ਹਵੇਲੀ। ਤੇ ਆਹ ਕੰਧਾਂ ਹੈ ਨਾ, ਇਹ ਕਿੰਨਾ ਪੁਰਾਣੀਆਂ, ਇਹ ਪੁਰਾਣੀਆਂ ਹੀ ਲੱਗਦੀਆਂ, ਕੀ ਪਤਾ ਬਣਾਈਆਂ ਹੋਣ ਇੱਦਾਂ ਦੁਬਾਰਾ ਇਹਨਾਂ ਨੇ, ਪਰ ਦੇਖੋ ਵਾਕਈ ਪੁਰਾਣੀਆਂ ਲੱਗਦੀਆਂ, ਇੱਦਾਂ ਆਪਣੇ ਬਣਦੀਆਂ ਹੁੰਦੀਆਂ ਸੀਗੀਆਂ। ਤੇ ਇੱਧਰ ਆ ਗਿਆ ਮਹਿਮਾਨਾਂ ਨੂੰ ਭੰਗੜਾ, ਸ਼ਾਮ ਦੇ ਸਾਢੇ ਛੇ ਵਜੇ ਵਿੱਚ ਮਹਿਫਲ ਮਿੱਤਰਾਂ ਦੀ ਲੱਗਦੀ ਰੋਜ਼ ਚੁਬਾਰੇ। ਇੱਥੇ ਸ਼ਾਮ ਨੂੰ ਭੰਗੜਾ ਲੱਗਦਾ ਤੇ ਇੱਥੇ ਲੱਗਦੇ ਉਹ ਇਹਨਾਂ ਦੇ ਕੁਰਸੀਆਂ ਕੁਰਸੀਆਂ ਲਾਈਆਂ ਜਾਂਦੀਆਂ ਤੇ ਇੱਥੇ ਉੱਪਰ ਭੰਗੜਾ ਚੱਲਦਾ ਸ਼ਾਮ ਨੂੰ ਪ੍ਰੋਗਰਾਮ। ਇੱਧਰ ਮਹਿੰਦਰ ਸਿੰਘ ਮੈਂਬਰ ਪੰਚਾਇਤ ਦਾ ਘਰ, ਦੌਲਤ ਰਾਮ ਸਰਾਫ ਦਾ ਘਰ ਦਿਖਾਉਂਦੇ ਆਪਾਂ ਤੁਹਾਨੂੰ ਅੰਦਰੋਂ। ਇਹੀ ਖੁੱਲ੍ਹਾ, ਬਾਕੀ ਤਾਂ ਬੰਦ ਆ। ਹਾਂ ਦੇਖੋ ਬਈ ਦੌਲਤ ਜੀ ਦਾ ਘਰ, ਰੇੜੂਆ। ਓਏ ਹੋਏ ਹੋਏ ਹੋਏ, ਕਿਆ ਗੱਲਾਂ ਬਾਤਾਂ ਯਾਰ।
ਮਤਲਬ ਸੁਨਿਆਰੇ ਜੀ ਆ ਇਹ। ਅੱਛਾ ਸੁਨਿਆਰੇ, ਬੈਠੋ ਬੈਠੋ ਪ੍ਰਧਾਨ ਜੀ, ਬਣਾ ਦੱਸੋ ਕੀ ਬਣਵਾਉਣਾ ਤੁਸੀਂ? ਉਹ ਲੱਗੇ ਹੋਏ ਆ ਬਣਾਉਣ। ਕੀ ਬਣਾਉਣਾ? ਕੀ ਬਣਵਾਉਣਾ ਬਾਬਾ? ਇਹ ਹਾਂ ਹੂੰ ਹੂੰ ਆਹ ਰੋਟੀ ਵਾਲਾ ਡੱਬਾ ਵੇਖੋ, ਉਹ ਤਕੜੀ ਸੁਨਿਆਰੇ ਦੀ ਆ ਸੰਦੂਕ। ਇੱਥੋਂ ਨਾਲ ਹੀ ਦੌਲਤ ਰਾਮ ਸ਼ਰਾਫ ਦੇ ਨਾਲ ਹੀ ਇੱਕ ਇੱਧਰ ਹੋਰ ਬਣਿਆ ਹੋਇਆ, ਪਰ ਇੱਥੇ ਲਿਖਿਆ ਕੱਖ ਨਹੀਂ ਹੋਇਆ। ਇੱਧਰ ਦੇਖ ਲੈਂਦੇ ਆਪਾਂ ਕੁਛ ਲਿਖਿਆ ਨਹੀਂ, ਇੱਧਰ ਵੀ ਲਿਖਿਆ। ਉਹ ਉੱਤੇ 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 ਬਾਂਦਰ ਬੈਠਾ ਹੋਇਆ। ਇੱਧਰ ਆ ਜਾਓ। ਆਹ ਦੇਖੋ ਦਰਵਾਜ਼ੇ। ਉਦੋਂ ਮੈਂ ਤੁਹਾਨੂੰ ਪਹਿਲਾਂ ਕਹਿੰਦਾ ਸੀ ਨਾ ਥੱਲੇ ਵੀ ਕੁੰਡਾ ਹੁੰਦਾ। ਆਹ ਦੇਖੋ ਥੱਲੇ ਵੀ ਕੁੰਡਾ ਤੇ ਇਹਦੇ ਪਰ ਉੱਪਰ ਕੁੰਡਾ ਹੈ ਨਹੀਂ, ਉੱਪਰ ਵੀ ਕੁੰਡਾ ਹੁੰਦਾ ਉਹਦਾ, ਮੈਂ ਦੇਖਿਆ ਤਾਂ ਤੁਹਾਨੂੰ ਮੈਂ ਕਹਿ ਰਿਹਾ। ਆਹ ਦੇਖੋ ਪੂਰਾ ਹੀ ਪਿੰਡ ਹੀ ਵਸਾਇਆ ਹੋਇਆ ਪੁਰਾਣਾ ਪੰਜਾਬ ਜਿੱਦਾਂ ਹੁੰਦਾ ਹੈ। ਆਹ ਦੇਖੋ ਮੰਦਰ, ਗੁਰਦੁਆਰਾ ਸਾਹਿਬ ਤੇ ਪੁਰਾਣੇ ਕੱਚੇ ਘਰ ਹੋ ਗਿਆ, ਖੂਹ ਹੋ ਗਿਆ ਹੈ ਨਾ, ਕੁੱਪ ਹੋ ਗਿਆ, ਬੋਲਦ ਆਹ ਹਲਟ ਦੌੜ ਇੱਧਰ। ਹਾਂ ਹਾਂ ਦੇਖੋ ਆਹ ਕਿਸੇ ਰਈਸ ਜਾਦੇ ਦੀ ਹਵੇਲੀ ਆ ਗਈ, ਹਵੇਲੀ ਬਣਾਈ ਹੋਈ ਆ। ਉਹ ਕੁੱਪ, ਉਹ ਭੱਠਾ ਲੱਗਦਾ ਮੈਨੂੰ ਹਨਾ। ਆਹ ਦੇਖੋ ਹੂੰ ਤੇ ਆਹ ਦੇਖੋ ਇੱਧਰ ਆ ਜਾਓ ਬਾਈ ਜੀ ਨੇ ਬਾਂਟੇ ਖੇਡਣੇ, ਦੋ ਪੈਰ ਘੱਟ ਤਰਨਾ ਪਰ ਤਰਨਾ ਮੜਕ ਦੇ ਨਾਲ। ਦੇਖੋ ਯਾਰ ਕਿੱਥੇ ਗਵਾਚ ਗਏ ਹਾਰੇ ਕੁੱਜੇ ਤੇ ਕੰਧੋਲੀਆਂ। ਸਹੀ ਗੱਲ ਆ ਯਾਰ। ਮੈਂ ਜਿਵੇਂ ਤੁਹਾਨੂੰ ਪਹਿਲਾਂ ਦੱਸਿਆ ਨਾ ਵੀ ਇਹ ਨੱਬੇ ਪਚਾਨਵੇਂ ਦੇ ਦਸ਼ਕ ਦੇ ਲੋਕਾਂ ਨੇ ਇਹ ਚੀਜ਼ਾਂ ਦੇਖੀਆਂ ਹੋਈਆਂ, ਜਿਹੜੇ ਅੱਜ ਦੇ ਆ ਉਹਨਾਂ ਨੂੰ ਕੱਖ ਨਹੀਂ ਪਤਾ ਲੱਗਣਾ ਕਿ ਸਾਡਾ ਪੁਰਾਣਾ ਪੰਜਾਬ ਕਿਵੇਂ ਦਾ ਹੁੰਦਾ ਸੀ। ਆਹ ਕੁਛ ਇਹ ਲਿਪੀਆਂ ਲਿਖੀਆਂ ਹੋਈਆਂ ਆ ਹੈ ਨਾ, ਅਤੇ ਮੈਨੂੰ ਤਾਂ ਪ- ਪਤਾ ਨਹੀਂ ਕਿਹੜੀ ਕਿਹੜੀ ਲਿਪੀ ਲਿਖੀ ਆ, ਅਤੇ ਤੁਸੀਂ ਦੱਸ ਦਿਓ ਕਮੈਂਟ ਵਿੱਚ ਜੇ ਤੁਹਾਡੇ ਕੋਈ ਲਿਪੀ ਹੈਗੀ ਆ। ਉਹ ਪੁਰਾਣੀਆਂ ਕੁਛ ਫੋਟੋਆਂ ਵੀ। ਆਹ ਸਾਡੇ ਕਲਾਕਾਰ ਪੰਜਾਬੀ ਇੰਡਸਟਰੀ ਦੇ ਜੱਗਾ ਡਾਕੂ ਅਤੇ ਆਪਣੇ ਚਮਕੀਲਾ ਜੀ, ਉਹ ਯੋਗਰਾਜ ਸਿੰਘ ਜੀ, ਗੁੱਗੂ ਗਿੱਲ ਜੀ ਨਾ, ਸੋ ਪੰਜਾਬੀ ਫਨਕਾਰ। ਆਹ ਕੁੰਡਾ ਮਾਰਿਆ ਹੋਇਆ ਪਤਾ ਨਹੀਂ ਕਾਹਤੋਂ। ਇੱਕ ਤੁਹਾਨੂੰ ਮੇਨ ਚੀਜ਼ ਰਹਿ ਹੀ ਗਈ ਯੂ ਐਸ ਏ ਉਜਾਗਰ ਸਿੰਘ ਅਮਲੀ ਦੀ, ਮੈਂ ਤੁਹਾਨੂੰ ਪੰਚਾਇਤ ਦਿਖਾਉਣੀ ਆ, ਤਾਂ ਆਹ ਦੇਖਿਓ। ਆਹ ਆਇਆ ਉਜਾਗਰ ਸਿੰਘ ਅਮਲੀ ਦੀ ਪੰਚਾਇਤ। ਦੇਖੋ ਬੈਠੇ ਸਾਰੇ ਇਕੱਠੇ, ਇਹਨਾਂ ਦੀ ਰੋਟੀ ਚਾਹ ਪਾਣੀ ਸਾਰਾ ਕੁਛ ਇੱਥੇ ਆਉਂਦਾ ਹੁੰਦਾ ਸੀ।
ਖਿਚੜੀ ਛੜਿਆਂ ਦੀ ਖੋਲੇ ਹੌਸਲੇ ਵਾਲੀ।
ਅੱਜ ਵੀ ਆਪਣੇ ਹਾਂ ਕੀ ਖਿਚੜੀ ਖਿਚੜੀ ਛੜਿਆਂ ਦੀ ਕੋਈ ਖੁੱਲ੍ਹੇ ਹੌਸਲੇ ਵਾਲੀ।
ਇੱਧਰ ਖਿਚੜੀ।
ਅਤੇ ਵਾਕਈ ਰੋਟੀ ਵੀ ਇਹਨਾਂ ਦੀ ਇੱਥੇ ਹੀ ਆਉਂਦੀ ਹੁੰਦੀ ਸੀ ਅਤੇ ਚਾਹ ਵੀ ਇੱਥੇ ਹੀ ਆਉਂਦੀ ਹੁੰਦੀ ਸੀ। ਉਹ ਬਾਬਾ ਜੀ ਬੈਠੇ ਆ, ਉਹ ਦੇਖੋ ਚਾਹ ਚੂਹ ਲੈ ਕੇ ਪਾਣੀ ਗਲਾਸ ਦੇ ਲੈ ਕੇ ਨਾ ਹਾਂ ਛਿੱਕੀ ਸੱਤੀ ਅੱਠੀ। ਇਹ ਮੈਨੂੰ ਲੱਗਦੀ ਭਾਬੀ ਚੱਲਦੀ ਹੈ ਜੀ ਉਹ।
ਇਹ ਪੱਤੇ ਵੰਡੇ ਹੋਏ ਆ, ਉਹ ਦਿਖਾ ਰਿਹਾ ਇੱਕ ਦੂਜੇ ਨੂੰ ਭਾਈ ਸਾਹਿਬ। ਹਾਂ, ਇੱਧਰ ਆ ਜੀ ਸਹਿਯੋਗ ਪੂਰਾ, ਇਹ ਆ ਮੇਨ ਚੀਜ਼।
ਚੱਲ ਆ ਜਾਓ।
ਤੇ ਆ ਗਿਆ ਜੀ ਰਾਜਾ ਰਾਮ ਸਲੂਨ, ਰੇਟ ਲਿਸਟ ਫ੍ਰੀ ਆ ਸਾਰਾ ਕੁਛ। ਮਸਾਜ ਕਰਾਉਣ ਦੇ ਦਸ ਰੁਪਏ ਮੇਰੇ ਵੱਲੋਂ। ਆ ਕੁਛ ਸਮਾਨ ਰੱਖਿਆ ਹੋਇਆ ਇੱਥੇ, ਤੇ ਆਹ ਸ਼ੀਸ਼ਾ ਵੀ ਲੱਗਾ ਹੋਇਆ, ਆਹ ਕੁਰਸੀ ਲੱਗੀ ਹੋਈ ਲੱਕੜ ਦੀ। ਯਾਰ ਆਹ ਬੰਦ ਹੀ ਕੀਤੇ ਹੋਏ ਥੋੜਾ ਹੀ ਲੱਕੜੀ, ਗੁੜੀਆਂ, ਲੱਕੜਾਂ ਦਾ ਸਮਾਨ, ਖਰਾਦ, ਖੂਹ ਤੇ ਹਾਲਟ, ਮਤਲਬ ਜੋ ਜੋ ਨਾ ਮਤਲਬ ਗੱਡੇ 'ਚ ਜੋ ਜੋ ਲੱਗਦੇ ਹੁੰਦੇ ਸੀ, ਬਲੀਆਂ ਵਿੱਢ, ਸਰੀਏ, ਫੁੱਲੜ, ਉਹਨਾਂ ਨੂੰ ਵੀ ਬਣਾਉਣ ਵਾਸਤੇ ਜਿਹੜੇ ਜਿਹੜੇ ਸਮਾਨ ਦੀ ਲੋੜ ਪੈਂਦੀ ਸੀ ਹੁੰਦੀ ਸੀ, ਉਹ ਆਹ ਚੀਜ਼ਾਂ ਸਾਰੀਆਂ ਜਿਹੜੀਆਂ ਲਾਈਆਂ ਹੋਈਆਂ ਇੱਥੇ। ਅਤੇ ਪਾਪਾ ਜੀ ਉਹਦੇ ਟਾਇਰ ਇੱਕ ਬਣਾ ਵੀ ਰਹੇ ਆ। ਸਹੀ ਆ, ਦਸਾਂ ਨੌਆਂ ਦੀ ਕਮਾਈ ਵਰਗਾ ਹੋਰ ਨਹੀਂ ਉਹ ਧਰਮ ਕੋਈ, ਵਾਕਈ ਸਹੀ ਗੱਲ।
ਚੱਲ ਯਾਰ, ਮੈਂ ਮੁੰਡੇ ਦੀ ਫੋਟੋ ਖਿੱਚ ਲਾਂ ਤੇ ਮੈਨੂੰ।
ਆਹ ਤੁਹਾਨੂੰ ਮੈਂ ਪਹਿਲਾਂ ਦਿਖਾਇਆ ਸੀ, ਇਹ ਜਿਹੜੇ ਮਿਊਜ਼ਿਕ ਦਾ ਸਾਰਾ ਅੰਦਰ ਪਿਆ। ਆਹ ਆਪਣੇ ਦੂਜੇ ਟਮਕ ਆ, ਸਾਡੇ ਪਿੰਡ ਜਦੋਂ ਵੱਜਦਾ ਹੁੰਦਾ ਸੀ ਛਿੰਝ 'ਤੇ ਲੱਗਦਾ ਹੁੰਦਾ ਸੀ ਪਿੱਪਲ ਦੇ ਨਾਲ, ਅਤੇ ਟਮਕ ਕਹਿੰਦੇ ਹੁੰਦੇ ਸੀ ਇਹਨੂੰ। ਇੱਧਰ ਵੀ ਅਤੇ ਇੱਧਰ ਵੀ ਆ ਗਿਆ ਲਾਲ ਚੰਦ ਦਰਜੀ ਟੇਲਰ ਸਾਹਿਬ, ਟੁੱਟ ਪੈਣੇ ਦਰਜੀ ਨੇ ਮੇਰੀ ਰੱਖ ਲਈ ਸੱਥਣ ਚੋਂ ਟਾਕੀ। ਉਹ ਧਰਮਿੰਦਰ ਦੀ ਫੋਟੋ ਲਾਈ ਹੋਈ ਹੈ ਕਿਉਂ। ਦੇਖੋ ਦਰਜੀ ਦੀ ਦੁਕਾਨ। ਹਾਂ, ਇੱਧਰ ਆ ਗਈ ਹਵਾਲਾਤ, ਕੈਦੀ ਤਾੜੇ ਹੋਏ। ਇੱਧਰ ਮੇਰਾ ਪ੍ਰਿੰਸ ਭਰਾ ਬੈਠਾ ਮੂਹਰੇ, ਆ ਦੇਖੋ ਕੈਦੀ ਪੁੱਤ ਤਾੜੇ ਹੋਏ ਜੇਲ੍ਹ ਚੋਂ, ਬੈਲਟ ਵੀ ਪੈਂਦੀ ਆ, ਉਹ ਰੱਖੀ ਹੋਈ ਅੰਦਰ। ਉਹ ਲਿਖਿਆ ਉੱਤੇ, ਆਣ ਮਿਲੋ ਸੱਜਣਾ ਉਡੀਕਾਂ ਤੇਰੀਆਂ, ਉਹ 'ਤੇ ਲਿਖਿਆ ਹੋਇਆ। ਸੋ ਅੰਦਰ ਸੋ ਕੈਦੀ ਆ, ਤੇ ਪਾਣੀ ਰੱਖਿਆ ਹੋਇਆ ਕੈਦੀਆਂ ਵਾਸਤੇ ਆ, ਬਿਸਤੇ ਬੁਸਤੇ, ਚੱਪਲਾਂ ਚੁੱਪਲਾਂ ਪਾਈਆਂ ਹੋਈਆਂ ਬੰਦਿਆਂ ਦੇ। ਆ ਦੇਖੋ ਹਵਾਲਾਤ। ਤੇ ਇੱਧਰ ਸੋ ਇੱਧਰ ਵੀ ਪੰਜਾਬਣ ਮੁਟਿਆਰਾਂ ਬੈਠੀਆਂ ਹੋਈਆਂ, ਵਾਲ ਵਾਹੁੰਦੀਆਂ ਸਵਾਰਦੀਆਂ। ਸੋ ਉੱਧਰ ਇੱਧਰਲੀ ਸਾਈਡ, ਇੱਕ ਮੇਰੀ ਅੱਖ ਕਾਸ਼ਣੀ, ਦੂਜਾ ਰਾਤ ਦੇ ਉਨੀਂਦਰੇ ਨੇ ਮਾਰਿਆ, ਨੀ ਸ਼ੀਸ਼ੇ 'ਚ ਤਰੇੜ ਪੈ ਗਈ, ਵਾਲ ਵਾਹੁੰਦੀ ਨੇ ਧਿਆਨ ਜਦੋਂ ਮਾਰਿਆ, ਸ਼ੀਸ਼ਾ ਤਾਂ ਤਿੜਕਿਆ ਨਹੀਂ। ਉਹ ਦੇਖੋ ਬਈ,
ਮੈਂ ਵੀ ਫੋਟੋ ਖਿੱਚ ਲਵਾਂ ਇਹਨਾਂ ਨਾਲ।
ਆ ਗਿਆ ਇੱਧਰ ਸਕੂਟਰ,
ਐਸਾ ਆ ਗਿਆ
ਇਹਨੂੰ ਕਹਿੰਦੇ ਲਮਰੇਟਾ ਸਕੂਟਰ।
ਹੈ।
ਦੇਖੋ P V J ninety nine number Lambretta.
ਪਿੱਛੇ ਵੀ ਆ ਮੈਂ ਕਿਹਾ।
ਇਹ ਟਿਕਟ ਦੇ ਨਾਲ ਹੀ ਆਪਾਂ ਨੂੰ ਇੱਥੇ ਮਿਲਣੀ ਲੱਸੀ। ਲਿਆ ਬਈ,
ਉਹ ਵੀ ਕਹਿੰਦਾ ਵਾ।
Welcome drink served here, Punjabi ਚ ਲਿਖੋ ਇਹਨੂੰ।
ਜੀ ਬਾਏ।
ਆਹ ਹਾ ਹਾ, ਸਰੋਂ ਦਾ ਸਾਗ ਤੇ ਮੱਕੀ ਦੀ ਰੋਟੀ ਦੇ ਨਾਲ ਲੱਸੀ। ਓਏ ਹੋਏ ਹੋਏ। ਆ ਵਿੱਚ ਕੀ ਪਾਇਆ ਹਰਾ ਹਰਾ?
ਧਨੀਆ।
ਧਨੀਆ। ਓਕੇ, ਗੱਲਬਾਤ ਆ ਬਾਬਿਓ, ਧਨੀਏ ਦੀ ਧਨੀਆ ਦਾ ਟੇਸਟ ਆਉਂਦਾ ਵਿੱਚ।
ਗਲਾਸ ਕਿੱਥੇ?
ਸੋ ਇਹ ਸੀ ਦੋਸਤੋ ਅ, rangla Punjab. ਉਮੀਦ ਕਰਦਾ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਊਗੀ। ਤੇ ਜਿਹੜੇ ਇੱਥੇ ਦੀ ticket prize ਆ, ਉਹ ਰੈਂਡਮਲੀ ਸੌ ਰੁਪਈਆ ਆ, ਮਤਲਬ ਸਿਰਫ ਘੁੰਮ ਸਕਦੇ ਆ, ਲੱਸੀ ਵਿੱਚ ਫ੍ਰੀ ਆ। ਤੇ ਜੇ ਮਤਲਬ ਤੁਸੀਂ ਸ਼ਾਮ ਦਾ ਰੰਗਾ ਰੰਗ ਪ੍ਰੋਗਰਾਮ ਵੀ ਦੇਖਣਾ ਆ, ਉਹਦੀ ਟਿਕਟ ਹੈਗੀ ਆ ਹਜ਼ਾਰ ਰੁਪਏ ਦੇ ਕਰੀਬ, ਨੌ ਸੌ ਪਚਾਨਵੇਂ ਰੁਪਏ। ਤੇ ਜਿਹੜੇ ਅਡਲਟ ਆ, ਪੰਜ ਸਾਲ ਤੋਂ ਛੋਟੇ ਆ, ਉਹਨਾਂ ਦਾ ਕੋਈ ਟਿਕਟ ਨਹੀਂ ਹੈਗੀ। ਪੰਜ ਸਾਲ ਤੋਂ ਉੱਪਰ ਤੁਹਾਡੀ ਟਿਕਟ ਲੱਗਣੀ ਆ। ਤੇ ਬਾਕੀ ਉਹਦੇ ਵਿੱਚ ਤੁਹਾਡਾ ਸਾਰਾ ਖਾਣ ਪੀਣ ਫ੍ਰੀ ਆ। ਰਾਤ ਸ਼ਾਮ ਨੂੰ ਜਿਹੜਾ ਰੰਗਾ ਰੰਗ ਪ੍ਰੋਗਰਾਮ, ਪੰਜਾਬੀ ਸੱਭਿਆਚਾਰਕ ਭੰਗੜਾ, ਗਿੱਧਾ, ਉਹ ਸ਼ਾਮ ਨੂੰ ਸਾਢੇ ਛੇ ਸੱਤ ਵਜੇ ਤੋਂ ਬਾਅਦ ਸਟਾਰਟ ਹੁੰਦਾ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਤੇ ਮਿਲਦੇ ਹਾਂ ਤੁਹਾਨੂੰ ਅਗਲੀ ਵੀਡੀਓ ਨਵੇਂ ਵਿਸ਼ੇ ਦੇ ਨਾਲ। ਧੰਨਵਾਦ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ।